ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Alfaz punjabikahaniya channel ਤੇ। ਲੈ ਕੇ ਹਾਜ਼ਰ ਹੋਏ ਹਾਂ ਅੱਜ ਆਪਾਂ ਇੱਕ ਨਵੀਂ ਕਹਾਣੀ। ਸਵੇਰ ਦੇ ਪੰਜ ਵਜੇ ਸੀ। ਸ਼ਾਂਤੀ ਹਾਲੇ ਵੀ ਗੂੜ੍ਹੀ ਨੀਂਦ ਵਿੱਚ ਸੀ। ਸ਼ਾਮ ਨੂੰ ਤੇਜ਼ੀ ਨਾਲ ਖੰਘ ਛਿੜਨ ਲੱਗੀ। ਉਸ ਦੇ ਖੰਘ ਦੀ ਆਵਾਜ਼ ਸੁਣ ਕੇ ਸ਼ਾਂਤੀ ਘਬਰਾ ਕੇ ਉੱਠੀ। ਉਸ ਨੇ ਦਵਾਈ ਦੇਣ ਲਈ ਸ਼ੀਸ਼ੀ ਚੱਕੀ ਤਾਂ ਉਹ ਖਾਲੀ ਸੀ। ਉਸ ਨੇ ਸੋਚਿਆ ਕਿ ਆਪਣੀ ਨੂੰਹ ਰਾਧਾ ਤੋਂ ਦਵਾਈ ਲੈ ਕੇ ਆਉਂਦੀ ਹਾਂ। ਪਰ ਫੇਰ ਉਹ ਰੁਕ ਗਈ। ਉਸ ਨੂੰ ਯਾਦ ਆਇਆ ਕਿ ਜਦੋਂ ਕੁਝ ਦਿਨ ਪਹਿਲਾਂ ਉਸ ਨੇ ਬੁਖਾਰ ਦੀ ਗੋਲੀ ਮੰਗੀ ਸੀ ਤਾਂ ਰਾਧਾ ਨੇ ਕਿਹਾ ਸੀ, "ਤੁਹਾਨੂੰ ਤਾਂ ਹਰ ਵੇਲੇ ਕੁਝ ਨਾ ਕੁਝ ਚਾਹੀਦਾ ਹੈ।" ਸ਼ਾਂਤੀ ਨੇ ਡੂੰਘਾ ਸਾਹ ਲਿਆ, ਫਿਰ ਉਹ ਚਾਹ ਬਣਾਉਣ ਲਈ ਰਸੋਈ ਵਿੱਚ ਚਲੀ ਗਈ। ਜਦੋਂ ਉਹ ਚਾਹ ਬਣਾ ਕੇ ਕੱਪ ਵਿੱਚ ਪਾਉਣ ਲੱਗੀ ਤਾਂ ਥੋੜ੍ਹੀ ਜਿਹੀ ਚਾਹ ਉੱਥੇ ਡੁੱਲ੍ਹ ਗਈ। ਸ਼ਾਂਤੀ ਨੇ ਸੋਚਿਆ, ਪਹਿਲਾਂ ਮੈਂ ਸ਼ਾਮ ਜੀ ਨੂੰ ਚਾਹ ਦੇ ਆਵਾਂ, ਇਸ ਨੂੰ ਬਾਅਦ ਵਿੱਚ ਸਾਫ਼ ਕਰ ਦੇਵਾਂਗੀ, ਨਹੀਂ ਤਾਂ ਰਾਧਾ ਮੈਨੂੰ ਸੌ ਸੁਣਾਵੇਗੀ। ਉਸ ਨੇ ਸ਼ਾਮ ਜੀ ਨੂੰ ਚਾਹ ਫੜਾਈ, ਕਹਿਣ ਲੱਗੀ, "ਚਾਹ ਪੀ ਲਓ, ਇਸ ਨਾਲ ਖੰਘ ਨੂੰ ਥੋੜ੍ਹਾ ਆਰਾਮ ਮਿਲੇਗਾ।" ਉਸ ਤੋਂ ਬਾਅਦ ਦੁਪਹਿਰ ਦੇ ਢਾਈ ਵੱਜ ਗਏ ਸੀ। ਸ਼ਾਮ ਤੇ ਸ਼ਾਂਤੀ ਬਿਨਾਂ ਕੁਝ ਖਾਧੇ ਪੀਤੇ ਬੈਠੇ ਸੀ। ਪਹਿਲਾਂ ਤਾਂ ਰਾਧਾ ਉਹਨਾਂ ਨੂੰ ਡੇਢ ਵਜੇ ਖਾਣਾ ਦੇ ਦਿੰਦੀ ਸੀ। ਸ਼ਾਂਤੀ ਨੂੰ ਬੇਚੈਨੀ ਹੋ ਰਹੀ ਸੀ। ਹੁਣ ਉਹ ਬੁੱਢੇ ਹੋ ਚੁੱਕੇ ਸੀ, ਭੁੱਖ ਨਾਲ ਉਹਨਾਂ ਦਾ ਸਰੀਰ ਕਮਜ਼ੋਰ ਹੋ ਗਿਆ ਸੀ। ਸ਼ਾਂਤੀ ਨੇ ਹਿੰਮਤ ਕਰਕੇ ਰਾਧਾ ਨੂੰ ਪੁੱਛਿਆ, "ਬੇਟਾ, ਅੱਜ ਖਾਣਾ ਨਹੀਂ ਦਿੱਤਾ ਸਾਨੂੰ? ਬਹੁਤ ਟਾਈਮ ਹੋ ਗਿਆ ਹੈ, ਤੇਰੇ ਪਿਤਾ ਜੀ ਨੂੰ ਭੁੱਖ ਲੱਗੀ ਹੈ।" ਰਾਧਾ ਕਹਿਣ ਲੱਗੀ, "ਮੰਮੀ ਜੀ, ਜਦੋਂ ਤੁਸੀਂ ਕੁਝ ਕਰ ਨਹੀਂ ਸਕਦੇ ਤਾਂ ਥੋੜ੍ਹਾ ਸਬਰ ਰੱਖਣਾ ਸਿੱਖ ਲਓ। ਇਹ ਘਰ ਹੈ, ਕੋਈ ਹੋਟਲ ਨਹੀਂ ਕਿ ਜਦੋਂ ਮਨ ਕੀਤਾ ਖਾਣਾ ਮੰਗ ਲਿਆ। ਮੈਂ ਤੁਹਾਡੀ ਨੌਕਰ ਨਹੀਂ ਹਾਂ। ਤੁਸੀਂ ਖੁਦ ਵੀ ਕੁਝ ਕਰ ਲਿਆ ਕਰੋ।" ਰਾਧਾ ਦੀਆਂ ਗੱਲਾਂ ਸੁਣ ਕੇ ਸ਼ਾਂਤੀ ਦੀਆਂ ਅੱਖਾਂ ਵਿੱਚ ਅੱਥਰੂ ਆ ਗਏ। ਉਹ ਕਹਿਣ ਲੱਗੀ, "ਪੁੱਤਰ, ਜੇਕਰ ਤੈਨੂੰ ਰਸੋਈ ਦਾ ਕੰਮ ਕਰਨਾ ਪਸੰਦ ਨਹੀਂ ਤਾਂ ਅਸੀਂ ਕੀ ਕਰੀਏ? ਅਸੀਂ ਤਾਂ ਹੁਣ ਬਜ਼ੁਰਗ ਹੋ ਚੁੱਕੇ ਹਾਂ।" "ਮੰਮੀ ਜੀ, ਘਰ ਦੇ ਵਿੱਚ ਛੋਟੇ-ਮੋਟੇ ਬਹੁਤ ਕੰਮ ਹੁੰਦੇ ਹਨ, ਉਹ ਤਾਂ ਤੁਸੀਂ ਦੋਨੋਂ ਕਰ ਹੀ ਸਕਦੇ ਹੋ।" ਸ਼ਾਂਤੀ ਚੁੱਪਚਾਪ ਆਪਣੀ ਨੂੰਹ ਦੀਆਂ ਗੱਲਾਂ ਸੁਣਦੀ ਰਹੀ। ਜਦੋਂ ਸ਼ਾਂਤੀ ਕਮਰੇ ਵਿੱਚ ਆਈ ਤਾਂ ਸ਼ਾਮ ਨੇ ਉਸ ਦੀਆਂ ਅੱਖਾਂ ਵਿੱਚ ਦਰਦ ਅਤੇ ਬੇਵਸੀ ਝਲਕ ਰਹੀ ਦੇਖ ਲਈ ਸੀ। ਥੋੜ੍ਹੀ ਦੇਰ ਬਾਅਦ ਰਾਧਾ ਰਾਤ ਵਾਲੀ ਸਬਜ਼ੀ ਤੇ ਥੋੜ੍ਹੇ ਜਿਹੇ ਚੌਲ ਉਹਨਾਂ ਨੂੰ ਫੜਾ ਕੇ ਚਲੀ ਗਈ। ਸ਼ਾਂਤੀ ਤੇ ਉਸ ਦੇ ਪਤੀ ਨੇ ਚੁੱਪਚਾਪ ਉਹ ਖਾਣਾ ਖਾ ਲਿਆ। ਉਹਨਾਂ ਦੀਆਂ ਅੱਖਾਂ ਵਿੱਚ ਉਦਾਸੀ ਅਤੇ ਦਿਲ ਵਿੱਚ ਦਰਦ ਸੀ। ਕਈ ਦਿਨਾਂ ਤੋਂ ਉਹਨਾਂ ਦੀ ਆਪਣੇ ਪੁੱਤਰ ਸੁਮਿਤ ਨਾਲ ਗੱਲ ਨਹੀਂ ਹੋਈ ਸੀ। ਅਗਲੀ ਸਵੇਰ ਸ਼ਾਂਤੀ ਨੇ ਆਪਣੇ ਪੁੱਤ ਨੂੰ ਫ਼ੋਨ ਕੀਤਾ। ਉਹ ਦੂਸਰੇ ਸ਼ਹਿਰ ਵਿੱਚ ਨੌਕਰੀ ਕਰਦਾ ਸੀ। "ਹੈਲੋ ਸੁਮਿਤ ਪੁੱਤਰ, ਕਿਵੇਂ ਹੈ?" "ਮਾਂ, ਤੁਸੀਂ? ਇੰਨੀ ਸਵੇਰੇ-ਸਵੇਰੇ? ਠੀਕ ਤਾਂ ਹੈ ਨਾ ਸਭ?"
ਇਸ ਤੋਂ ਪਹਿਲਾਂ ਕਿ ਸ਼ਾਂਤੀ ਕੁਝ ਬੋਲਦੀ, ਉਸ ਦੀ ਨੂੰਹ ਰਾਧਾ ਨੇ ਆ ਕੇ ਸ਼ਾਂਤੀ ਦੇ ਹੱਥੋਂ ਫੋਨ ਫੜ ਲਿਆ ਤੇ ਆਪਣੇ ਘਰ ਵਾਲੇ ਨੂੰ ਕਹਿਣ ਲੱਗੀ, "ਮੰਮੀ ਜੀ ਨੂੰ ਬੱਸ ਤੁਹਾਡੀ ਯਾਦ ਆ ਰਹੀ ਸੀ। ਮੈਂ ਕਿਹਾ ਸੀ ਇਹਨਾਂ ਨੂੰ ਕਿ ਮੈਂ ਤੁਹਾਡੇ ਨਾਲ ਗੱਲ ਕਰਵਾ ਦੇਵਾਂਗੀ, ਪਰ ਤੁਸੀਂ ਤਾਂ ਜਾਣਦੇ ਹੋ ਜਿਵੇਂ-ਜਿਵੇਂ ਉਮਰ ਵਧਦੀ ਹੈ, ਉਵੇਂ-ਉਵੇਂ ਬਜ਼ੁਰਗ ਬੱਚਿਆਂ ਵਾਂਗ ਹੋ ਜਾਂਦੇ ਹਨ।" ਸੁਮਿਤ ਰਾਧਾ ਨੂੰ ਕਹਿਣ ਲੱਗਿਆ ਕਿ ਤੂੰ ਸਹੀ ਕਹਿ ਰਹੀ ਹੈ। ਇਹ ਉਮਰ ਹੀ ਇਹੋ ਜਿਹੀ ਹੁੰਦੀ ਹੈ। ਮੈਂ ਜਾਣਦਾ ਹਾਂ ਕਿ ਤੂੰ ਇਹਨਾਂ ਦਾ ਚੰਗੀ ਤਰ੍ਹਾਂ ਧਿਆਨ ਰੱਖ ਰਹੀ ਹੋਵੇਂਗੀ, ਪਰ ਜਦੋਂ ਉਹਨਾਂ ਦਾ ਮਨ ਮੇਰੇ ਨਾਲ ਗੱਲ ਕਰਨ ਦਾ ਕਰੇ ਤਾਂ ਤੂੰ ਫੋਨ ਕਰ ਲਿਆ ਕਰ। ਰਾਧਾ ਨੇ ਨਕਲੀ ਹਾਸਾ ਹੱਸਦੇ ਹੋਏ ਕਿਹਾ, "ਠੀਕ ਹੈ।" ਇਹ ਕਹਿ ਕੇ ਉਸਨੇ ਫੋਨ ਕੱਟ ਦਿੱਤਾ। ਫੋਨ ਕੱਟਦੇ ਹੀ ਉਸਦਾ ਚਿਹਰਾ ਗੁੱਸੇ ਨਾਲ ਭਰ ਗਿਆ। ਉਹ ਕਹਿਣ ਲੱਗੀ, "ਮੰਮੀ ਜੀ, ਸੁਮਿਤ ਨੂੰ ਫੋਨ ਕਰਨ ਦੀ ਕੀ ਲੋੜ ਸੀ? ਉਹ ਤਾਂ ਪਹਿਲਾਂ ਹੀ ਬਿਜ਼ੀ ਰਹਿੰਦਾ ਹੈ। ਤੁਸੀਂ ਬੇਵਜ੍ਹਾ ਪਰੇਸ਼ਾਨ ਨਾ ਕਰਿਆ ਕਰੋ।" ਸ਼ਾਂਤੀ ਕਹਿਣ ਲੱਗੀ, "ਮੈਂ ਤਾਂ ਬੱਸ ਸੁਮਿਤ ਦੀ ਆਵਾਜ਼ ਸੁਣਨੀ ਚਾਹੁੰਦੀ ਸੀ। ਮੰਮੀ ਜੀ, ਜੇਕਰ ਸਕੂਨ ਚਾਹੀਦਾ ਹੈ ਤਾਂ ਮੰਦਰ ਜਾਇਆ ਕਰੋ।" ਸ਼ਾਮ ਜੀ ਨੇ ਸ਼ਾਂਤੀ ਦਾ ਹੱਥ ਫੜਿਆ ਤੇ ਚੁੱਪਚਾਪ ਆਪਣੇ ਕਮਰੇ ਵਿੱਚ ਚਲੇ ਗਏ। ਸ਼ਾਂਤੀ ਅਤੇ ਸ਼ਾਮ ਜੀ ਇੱਕ ਦੂਜੇ ਦੇ ਦਰਦ ਨੂੰ ਚੰਗੀ ਤਰ੍ਹਾਂ ਸਮਝ ਰਹੇ ਸੀ। ਸ਼ਾਮ ਹੋਈ ਤਾਂ ਰਾਧਾ ਨੇ ਖਾਣਾ ਖਾਣ ਲਈ ਸ਼ਾਂਤੀ ਅਤੇ ਸ਼ਾਮ ਜੀ ਨੂੰ ਆਵਾਜ਼ ਮਾਰੀ। ਜਦੋਂ ਉਹ ਖਾਣਾ ਖਾਣ ਆਏ ਤਾਂ ਸਵੇਰ ਦੀ ਸਬਜ਼ੀ, ਬੇਹੀਆਂ ਰੋਟੀਆਂ ਅਤੇ ਚੌਲ ਟੇਬਲ 'ਤੇ ਰੱਖੇ ਹੋਏ ਸੀ। ਉਹ ਦੋਵੇਂ ਇੱਕ ਦੂਜੇ ਵੱਲ ਵੇਖਣ ਲੱਗੇ। ਸ਼ਾਮ ਜੀ ਇਹ ਖਾਣਾ ਨਹੀਂ ਖਾਣਾ ਚਾਹੁੰਦੇ ਸੀ, ਪਰੰਤੂ ਸ਼ਾਂਤੀ ਕਹਿਣ ਲੱਗੀ, "ਭੁੱਖੇ ਰਹਿਣ ਨਾਲੋਂ ਤਾਂ ਚੰਗਾ ਹੈ ਇਹ ਖਾਣਾ ਖਾ ਲਓ।" ਉਹ ਦੋਵੇਂ ਚੁੱਪਚਾਪ ਖਾਣਾ ਖਾਣ ਲੱਗੇ। ਉਹ ਜਾਣਦੇ ਸੀ ਰਾਧਾ ਨੂੰ ਕੁਝ ਕਹਿਣ ਦਾ ਕੋਈ ਫਾਇਦਾ ਨਹੀਂ। ਖਾਣਾ ਖਾ ਕੇ ਉਹ ਆਪਣੇ ਕਮਰੇ ਵਿੱਚ ਚਲੇ ਗਏ। ਸ਼ਾਮ ਜੀ ਆਪਣੇ ਬਿਸਤਰੇ 'ਤੇ ਲੰਮੇ ਪੈ ਗਏ ਅਤੇ ਸ਼ਾਂਤੀ ਖਿੜਕੀ ਕੋਲ ਬੈਠ ਕੇ ਬਾਹਰ ਦੇਖਣ ਲੱਗੀ। ਸ਼ਾਂਤੀ ਨੂੰ ਸੁਮਿਤ ਦੀ ਆਵਾਜ਼ ਸੁਣਾਈ ਦਿੱਤੀ। "ਮਾਂ, ਪਿਤਾ ਜੀ, ਦੇਖੋ ਮੈਂ ਆ ਗਿਆ।" ਸੁਮਿਤ ਦੀ ਆਵਾਜ਼ ਸੁਣ ਕੇ ਸ਼ਾਂਤੀ ਨੇ ਆਪਣੀਆਂ ਅੱਖਾਂ ਸਾਫ਼ ਕਰ ਲਈਆਂ। ਸ਼ਾਮ ਜੀ ਅਤੇ ਸ਼ਾਂਤੀ ਸੁਮਿਤ ਨੂੰ ਵੇਖ ਕੇ ਬਹੁਤ ਖੁਸ਼ ਹੋਏ। "ਤੁਸੀਂ ਦੋਵੇਂ ਕਿਵੇਂ ਹੋ?" ਸ਼ਾਮ ਜੀ ਤੇ ਸ਼ਾਂਤੀ ਕਹਿਣ ਲੱਗੇ, "ਅਸੀਂ ਠੀਕ ਹਾਂ ਪੁੱਤਰ, ਬੱਸ ਤੇਰੀ ਯਾਦ ਆ ਰਹੀ ਸੀ। ਪੁੱਤਰ, ਤੂੰ ਤਾਂ ਸ਼ਨੀਵਾਰ ਨੂੰ ਆਉਂਦਾ ਹੈ, ਫੇਰ ਅੱਜ ਅਚਾਨਕ ਕਿਵੇਂ ਆ ਗਿਆ?" "ਮਾਂ, ਪਿਤਾ ਜੀ, ਮੈਨੂੰ ਵੀ ਤੁਹਾਡੀ ਬਹੁਤ ਯਾਦ ਆਉਂਦੀ ਹੈ। ਮੇਰੀ ਅੱਜ ਨਾਲ ਦੇ ਸ਼ਹਿਰ ਵਿੱਚ ਮੀਟਿੰਗ ਸੀ, ਇਸ ਲਈ ਅੱਜ ਘਰ ਆ ਗਿਆ।" ਥੋੜ੍ਹੀ ਦੇਰ ਬਾਅਦ ਰਾਧਾ ਵੀ ਉੱਥੇ ਆਈ ਤੇ ਸੁਮਿਤ ਨੂੰ ਕਹਿਣ ਲੱਗੀ ਕਿ ਤੁਸੀਂ ਪਰੇਸ਼ਾਨ ਨਾ ਹੋਵੋ, ਮੈਂ ਮਾਂ ਪਿਤਾ ਜੀ ਦਾ ਵਧੀਆ ਧਿਆਨ ਰੱਖਦੀ ਹਾਂ। ਰਾਧਾ, ਮੈਂ ਜਾਣਦਾ ਹਾਂ ਤੂੰ ਮਾਂ ਪਿਤਾ ਜੀ ਦੀ ਦੇਖਭਾਲ ਵਧੀਆ ਤਰੀਕੇ ਨਾਲ ਕਰਦੀ ਹੈ। ਸੁਮਿਤ ਨੂੰ ਲੱਗਿਆ ਕਿ ਰਾਧਾ ਅਤੇ ਮਾਂ ਪਿਤਾ ਜੀ ਦੇ ਵਿੱਚ ਸਭ ਕੁਝ ਠੀਕ ਚੱਲ ਰਿਹਾ ਹੈ, ਪਰ ਉਸਨੂੰ ਨਹੀਂ ਪਤਾ ਸੀ ਕਿ ਰਾਧਾ ਇਸ ਵੇਲੇ ਵਿਖਾਵਾ ਕਰ ਰਹੀ ਸੀ। ਅਗਲੇ ਦਿਨ ਸੁਮਿਤ ਵਾਪਸ ਚਲਿਆ ਗਿਆ। ਉਸਦੇ ਜਾਣ ਤੋਂ ਬਾਅਦ ਉਸਦੇ ਮਾਂ ਪਿਤਾ ਜੀ ਫਿਰ ਉਦਾਸ ਹੋ ਗਏ। ਇੱਕ ਦਿਨ ਸ਼ਨੀਵਾਰ ਦੇ ਦਿਨ ਸ਼ਾਂਤੀ ਅਤੇ ਸ਼ਾਮ ਜੀ ਮੰਦਰ ਜਾਣ ਲਈ ਤਿਆਰ ਹੋ ਰਹੇ ਸੀ। ਜਦੋਂ ਉਹ ਘਰੋਂ ਬਾਹਰ ਜਾਣ ਲੱਗੇ ਤਾਂ ਰਾਧਾ ਕਹਿਣ ਲੱਗੀ, "ਵਾਹ, ਇਹ ਹੰਸਾਂ ਦੀ ਜੋੜੀ ਤਿਆਰ ਹੋ ਕੇ ਕਿੱਥੇ ਜਾ ਰਹੀ ਹੈ? ਕਿਤੇ ਕੋਈ ਫਿਲਮ ਦੇਖਣ ਦਾ ਪ੍ਰੋਗਰਾਮ ਤਾਂ ਨਹੀਂ ਬਣਾ ਲਿਆ?" ਸ਼ਾਂਤੀ ਕਹਿਣ ਲੱਗੀ ਕਿ ਅੱਜ ਸੁਮਿਤ ਆਉਣ ਵਾਲਾ ਹੈ, ਇਸ ਲਈ ਅਸੀਂ ਮੰਦਰ ਜਾ ਰਹੇ ਹਾਂ। ਰਾਧਾ ਹੱਥ 'ਤੇ ਹੱਥ ਮਾਰ ਕੇ ਹੱਸਦੇ ਹੋਏ ਕਹਿਣ ਲੱਗੀ, "ਮੈਂ ਤਾਂ ਭੁੱਲ ਹੀ ਗਈ ਸੀ ਕਿ ਤੁਸੀਂ ਅੱਜ ਤੁਹਾਡੇ ਲਈ ਸਭ ਤੋਂ ਵੱਡਾ ਤਿਉਹਾਰ ਦਾ ਦਿਨ ਹੈ। ਤੁਹਾਡਾ ਲਾਡਲਾ ਪੁੱਤ ਘਰ ਆਉਣ ਵਾਲਾ ਹੈ।" ਉਹ ਬਿਨਾਂ ਕੁਝ ਕਹੇ ਚੁੱਪਚਾਪ ਮੰਦਰ ਚਲੇ ਗਏ। ਰਸਤੇ ਵਿੱਚ ਜਾਂਦੀ ਹੋਈ ਸ਼ਾਂਤੀ ਸ਼ਾਮ ਜੀ ਨੂੰ ਕਹਿਣ ਲੱਗੀ ਕਿ ਕਦੇ ਸੁਮਿਤ ਨੂੰ ਪਤਾ ਲੱਗੇਗਾ ਜੋ ਵਿਵਹਾਰ ਰਾਧਾ ਸਾਡੇ ਨਾਲ ਕਰਦੀ ਹੈ। ਸ਼ਾਮ ਜੀ ਕਹਿਣ ਲੱਗੇ ਕਿ ਸੱਚਾਈ ਜ਼ਿਆਦਾ ਦੇਰ ਛੁਪੀ ਨਹੀਂ ਰਹਿੰਦੀ। ਰਾਧਾ ਦਰਵਾਜ਼ੇ 'ਤੇ ਖੜ੍ਹੀ ਸੀ, ਉਦੋਂ ਹੀ ਸੁਮਿਤ ਆਇਆ। ਉਹ ਕਹਿਣ ਲੱਗਿਆ ਕਿ ਵਾਹ ਰਾਧਾ, ਮੇਰਾ ਇੰਤਜ਼ਾਰ ਹੋ ਰਿਹਾ ਹੈ। ਰਾਧਾ ਕੁਝ ਨਾ ਬੋਲੀ ਤੇ ਸੁਮਿਤ ਦੇ ਨਾਲ ਘਰ ਦੇ ਅੰਦਰ ਆ ਗਈ। ਅੰਦਰ ਆਉਂਦੇ ਹੀ ਸੁਮਿਤ ਆਪਣੇ ਮਾਂ ਪਿਤਾ ਜੀ ਨੂੰ ਆਵਾਜ਼ਾਂ ਮਾਰਨ ਲੱਗਿਆ। ਜਦੋਂ ਉਸਨੇ ਕਮਰੇ ਵਿੱਚ ਜਾ ਕੇ ਦੇਖਿਆ ਤਾਂ ਉਹ ਉੱਥੇ ਨਹੀਂ ਸੀ। ਉਸਨੇ ਰਾਧਾ ਨੂੰ ਪੁੱਛਿਆ ਕਿ ਮਾਂ ਪਿਤਾ ਜੀ ਕਿੱਥੇ ਹਨ? ਰਾਧਾ ਕਹਿਣ ਲੱਗੀ, ਉਹ ਮੰਦਰ ਗਏ ਹਨ। ਸੁਮਿਤ ਨੇ ਕਿਹਾ, ਉਹ ਤਾਂ ਸਵੇਰ ਦੇ ਟਾਈਮ ਮੰਦਰ ਜਾਂਦੇ ਹਨ, ਫਿਰ ਅੱਜ ਇਸ ਵੇਲੇ ਕਿਉਂ? ਹਾਂ, ਉਹ ਸਵੇਰੇ ਵੀ ਗਏ ਸੀ ਤੇ ਹੁਣ ਵੀ ਚਲੇ ਗਏ। ਸੁਮਿਤ ਕਹਿਣ ਲੱਗਿਆ, ਠੀਕ ਹੈ ਰਾਧਾ, ਤੂੰ ਮੇਰੇ ਲਈ ਚਾਹ ਬਣਾ ਦੇ, ਮੈਂ ਉਹਨਾਂ ਦਾ ਇੰਤਜ਼ਾਰ ਕਰਦਾ ਹਾਂ। ਰਾਤ ਦੇ ਅੱਠ ਵੱਜ ਗਏ ਸੀ। ਸੁਮਿਤ ਨੂੰ ਥੋੜ੍ਹੀ ਬੇਚੈਨੀ ਹੋਈ। ਉਹ ਸੋਚਣ ਲੱਗਿਆ ਕਿ ਇਸ ਵੇਲੇ ਤਾਂ ਮੰਦਰ ਵੀ ਬੰਦ ਹੋ ਜਾਂਦਾ ਹੈ, ਪਰ ਮਾਂ ਪਿਤਾ ਜੀ ਵਾਪਸ ਕਿਉਂ ਨਹੀਂ ਆਏ? ਸੁਮਿਤ ਨੇ ਰਾਧਾ ਨੂੰ ਕਿਹਾ, ਫਿਰ ਰਾਧਾ ਮਾਂ ਪਿਤਾ ਜੀ ਦੇ ਆਉਣ ਵਿੱਚ ਬਹੁਤ ਦੇਰੀ ਕਰ ਦਿੱਤੀ। ਪੱਕਾ ਉਹ ਮੰਦਰ ਹੀ ਗਏ ਹਨ ਜਾਂ ਕਿਤੇ ਹੋਰ? ਰਾਧਾ ਕਹਿਣ ਲੱਗੀ ਕਿ ਮੈਂ ਕੋਈ ਬੱਚੀ ਨਹੀਂ ਹਾਂ ਜੋ ਭੁੱਲ ਜਾਵਾਂਗੀ, ਉਹ ਮੰਦਰ ਹੀ ਗਏ ਹਨ। ਸੁਮਿਤ ਗੁੱਸੇ ਨਾਲ ਬੋਲਦਾ ਹੋਇਆ ਕਹਿਣ ਲੱਗਿਆ, ਅੱਜ ਉਹਨਾਂ ਨੂੰ ਪਤਾ ਸੀ ਮੈਂ ਆਉਣ ਵਾਲਾ ਹਾਂ, ਫਿਰ ਉਹ ਹਾਲੇ ਤੱਕ ਘਰ ਕਿਉਂ ਨਹੀਂ ਆਏ? ਤੂੰ ਉਹਨਾਂ ਨੂੰ ਕੁਝ ਕਿਹਾ ਤਾਂ ਨਹੀਂ? ਰਾਧਾ ਮਨ ਹੀ ਮਨ ਬਹੁਤ ਖੁਸ਼ ਸੀ, ਪਰ ਉੱਪਰੋਂ-ਉੱਪਰੋਂ ਚਿੰਤਾ ਜਤਾ ਰਹੀ ਸੀ। ਰਾਧਾ ਕਹਿਣ ਲੱਗੀ, ਤੁਸੀਂ ਜਾਣਦੇ ਤਾਂ ਹੋ, ਮੰਮੀ ਜੀ ਜਿੱਥੇ ਜਾਂਦੇ ਹਨ ਗੱਲੀਂ ਲੱਗ ਜਾਂਦੇ ਨੇ। ਰਾਤ ਦੇ ਨੌ ਵੱਜ ਗਏ ਸੀ। ਹੁਣ ਸੁਮਿਤ ਦਾ ਸਬਰ ਜਵਾਬ ਦੇਣ ਲੱਗਿਆ ਸੀ। ਉਸਨੇ ਚਿੰਤਾ ਜਤਾਉਂਦੇ ਹੋਏ ਆਪਣੀ ਗੱਡੀ ਦੀ ਚਾਬੀ ਚੱਕੀ ਤੇ ਰਾਧਾ ਨੂੰ ਕਹਿਣ ਲੱਗਿਆ ਕਿ ਮੈਂ ਮਾਂ ਪਿਤਾ ਜੀ ਨੂੰ ਲੈਣ ਮੰਦਰ ਜਾ ਰਿਹਾ ਹਾਂ। ਰਾਧਾ ਕਹਿਣ ਲੱਗੀ, ਸੁਮਿਤ, ਤੁਸੀਂ ਘਬਰਾਓ ਨਾ, ਹੋ ਸਕਦਾ ਹੈ ਉਹ ਕਿਸੇ ਰਿਸ਼ਤੇਦਾਰ ਨੂੰ ਮਿਲਣ ਲਈ ਚਲੇ ਗਏ ਹੋਣ।
ਸੁਮਿਤ ਰਾਧਾ ਦੀ ਗੱਲ ਸੁਣੇ ਬਿਨਾਂ ਹੀ ਗੱਡੀ ਸਟਾਰਟ ਕਰਕੇ ਚਲਾ ਗਿਆ। ਰਾਧਾ ਖੁਸ਼ੀ ਵਿੱਚ ਕਹਿਣ ਲੱਗੀ, "ਜਾਓ ਸੁਮਿਤ ਜਾਓ, ਜਿੰਨਾ ਮਰਜ਼ੀ ਲੱਭੋ, ਤੁਹਾਨੂੰ ਕੁਝ ਵੀ ਪਤਾ ਨਹੀਂ ਲੱਗੇਗਾ।" ਜਦੋਂ ਸੁਮਿਤ ਮੰਦਰ ਪਹੁੰਚਿਆ ਤਾਂ ਮੰਦਰ ਦੇ ਦਰਵਾਜ਼ੇ ਬੰਦ ਹੋ ਚੁੱਕੇ ਸੀ। ਆਸੇ-ਪਾਸੇ ਦੀਆਂ ਦੁਕਾਨਾਂ ਵੀ ਬੰਦ ਹੋ ਰਹੀਆਂ ਸੀ। ਮੰਦਰ ਕੋਲ ਇੱਕ ਫੁੱਲ ਵੇਚਣ ਵਾਲੀ ਔਰਤ ਜਾ ਰਹੀ ਸੀ। ਸੁਮਿਤ ਨੇ ਉਸ ਨੂੰ ਪੁੱਛਿਆ ਕਿ ਮਾਤਾ ਜੀ, ਤੁਸੀਂ ਮੇਰੇ ਮਾਂ-ਪਿਤਾ ਜੀ ਨੂੰ ਦੇਖਿਆ? ਉਹ ਸ਼ਾਮ ਨੂੰ ਮੰਦਰ ਆਏ ਸੀ। ਫੁੱਲ ਵੇਚਣ ਵਾਲੀ ਕਹਿਣ ਲੱਗੀ, "ਨਹੀਂ ਬੇਟਾ, ਇੱਥੇ ਤਾਂ ਬਹੁਤ ਸਾਰੇ ਲੋਕ ਆਉਂਦੇ ਹਨ।" ਸੁਮਿਤ ਘਬਰਾ ਕੇ ਇੱਧਰ-ਉੱਧਰ ਭਟਕਣ ਲੱਗਿਆ। ਉੱਥੇ ਇੱਕ ਦੁਕਾਨਦਾਰ ਆਪਣੀ ਦੁਕਾਨ ਬੰਦ ਕਰਕੇ ਜਾਣ ਦੀ ਤਿਆਰੀ ਵਿੱਚ ਸੀ। ਉਸ ਨੇ ਸੁਮਿਤ ਦੀ ਘਬਰਾਹਟ ਵੇਖ ਕੇ ਉਸ ਦਾ ਕਾਰਨ ਪੁੱਛਿਆ। ਸੁਮਿਤ ਨੇ ਆਪਣੇ ਫੋਨ ਵਿੱਚੋਂ ਆਪਣੇ ਮਾਂ-ਪਿਤਾ ਜੀ ਦੀ ਤਸਵੀਰ ਉਸ ਦੁਕਾਨਦਾਰ ਨੂੰ ਦਿਖਾਈ। ਉਹ ਦੁਕਾਨਦਾਰ ਕਹਿਣ ਲੱਗਿਆ, "ਹਾਂ, ਉਹ ਸਵੇਰੇ ਮੰਦਰ ਆਏ ਸੀ, ਪਰ ਮੈਂ ਉਹਨਾਂ ਨੂੰ ਸ਼ਾਮ ਨੂੰ ਇੱਥੇ ਨਹੀਂ ਦੇਖਿਆ।" ਸੁਮਿਤ ਬਹੁਤ ਘਬਰਾ ਗਿਆ। ਉਹ ਸੋਚਣ ਲੱਗਿਆ ਕਿ ਜੇਕਰ ਮਾਂ-ਪਿਤਾ ਜੀ ਸਵੇਰੇ ਮੰਦਰ ਆਏ ਸੀ ਤਾਂ ਫਿਰ ਸਾਰਾ ਦਿਨ ਕਿੱਥੇ ਰਹੇ? ਕੀ ਉਹਨਾਂ ਨਾਲ ਕੋਈ ਅਣਹੋਣੀ ਤਾਂ ਨਹੀਂ ਹੋ ਗਈ? ਸੁਮਿਤ ਨੇ ਪੁਲਿਸ ਸਟੇਸ਼ਨ ਜਾ ਕੇ ਰਿਪੋਰਟ ਲਿਖਾਉਣ ਦੀ ਸੋਚੀ। ਉਸ ਨੇ ਪੁਲਿਸ ਸਟੇਸ਼ਨ ਜਾ ਕੇ ਇੰਸਪੈਕਟਰ ਨੂੰ ਕਿਹਾ ਕਿ ਮੇਰੇ ਮਾਂ-ਪਿਤਾ ਜੀ ਸਵੇਰ ਤੋਂ ਲਾਪਤਾ ਹਨ। ਸੁਮਿਤ ਨੇ ਇੰਸਪੈਕਟਰ ਨੂੰ ਵੀ ਆਪਣੇ ਫੋਨ ਵਿੱਚੋਂ ਉਹਨਾਂ ਦੀ ਫੋਟੋ ਦਿਖਾਈ। ਇੰਸਪੈਕਟਰ ਨੇ ਕਿਹਾ ਕਿ ਅਸੀਂ ਹਰ ਚੌਂਕੀ ਵਿੱਚ ਸੂਚਨਾ ਭੇਜ ਦੇਵਾਂਗੇ, ਤੁਸੀਂ ਚਿੰਤਾ ਨਾ ਕਰੋ, ਜਦੋਂ ਕੋਈ ਜਾਣਕਾਰੀ ਮਿਲੇਗੀ ਤਾਂ ਤੁਹਾਨੂੰ ਦੱਸ ਦੇਵਾਂਗੇ। ਸੁਮਿਤ ਘਰ ਚਲਿਆ ਗਿਆ। ਰਾਧਾ ਝੂਠੀ ਚਿੰਤਾ ਦਿਖਾਉਂਦੀ ਹੋਈ ਪੁੱਛਣ ਲੱਗੀ, "ਤੁਸੀਂ ਬਹੁਤ ਦੇਰ ਕਰ ਦਿੱਤੀ, ਮੰਮੀ-ਪਾਪਾ ਕਿੱਥੇ ਹਨ?" ਸੁਮਿਤ ਰੋਂਦੇ ਹੋਏ ਕਹਿਣ ਲੱਗਿਆ, "ਉਹਨਾਂ ਦਾ ਕੋਈ ਪਤਾ ਨਹੀਂ ਲੱਗਿਆ।" ਰਾਧਾ ਕਹਿਣ ਲੱਗੀ, "ਕਿਤੇ ਉਹਨਾਂ ਨਾਲ ਕੁਝ ਗਲਤ ਤਾਂ ਨਹੀਂ ਹੋ ਗਿਆ?" ਸੁਮਿਤ ਨੂੰ ਨੀਂਦ ਨਾ ਆਈ। ਉਹ ਸਾਰੀ ਰਾਤ ਪਾਸੇ ਮਾਰਦਾ ਰਿਹਾ। ਸਵੇਰ ਹੁੰਦੇ ਹੀ ਉਸ ਦੇ ਦਿਮਾਗ ਵਿੱਚ ਗੱਲ ਆਈ ਕਿ ਕਿਤੇ ਮਾਂ-ਪਿਤਾ ਜੀ ਅਸ਼ੋਕ ਅੰਕਲ ਦੇ ਘਰ ਤਾਂ ਨਹੀਂ ਚਲੇ ਗਏ। ਸੁਮਿਤ ਜਲਦੀ ਨਾਲ ਗੱਡੀ ਲੈ ਕੇ ਅਸ਼ੋਕ ਅੰਕਲ ਦੇ ਘਰ ਵੱਲ ਚੱਲ ਪਿਆ। ਸੁਮਿਤ ਨੇ ਅਸ਼ੋਕ ਅੰਕਲ ਦੇ ਘਰ ਜਾ ਕੇ ਪੁੱਛਿਆ ਕਿ ਮਾਂ-ਪਿਤਾ ਜੀ ਇੱਥੇ ਆਏ ਹਨ? ਅਸ਼ੋਕ ਅੰਕਲ ਕਹਿਣ ਲੱਗੇ ਕਿ ਨਹੀਂ ਪੁੱਤਰ, ਮੈਂ ਤਾਂ ਪੂਰੇ ਇੱਕ ਮਹੀਨੇ ਤੋਂ ਤੇਰੇ ਪਿਤਾ ਜੀ ਨੂੰ ਨਹੀਂ ਮਿਲਿਆ। ਉਹਨਾਂ ਦੀ ਇਹ ਗੱਲ ਸੁਣ ਕੇ ਸੁਮਿਤ ਦੇ ਚਿਹਰੇ ਦਾ ਰੰਗ ਉੱਡ ਗਿਆ। ਅਸ਼ੋਕ ਅੰਕਲ ਪੁੱਛਣ ਲੱਗੇ, "ਸਭ ਠੀਕ ਤਾਂ ਹੈ ਨਾ ਬੇਟਾ?" "ਅੰਕਲ ਜੀ, ਮਾਂ-ਪਿਤਾ ਜੀ ਕੱਲ੍ਹ ਸ਼ਾਮ ਨੂੰ ਮੰਦਰ ਗਏ ਸੀ। ਉਹ ਵਾਪਸ ਘਰ ਨਹੀਂ ਆਏ। ਮੈਂ ਪੁਲਿਸ ਨੂੰ ਰਿਪੋਰਟ ਵੀ ਲਿਖਾਈ ਹੈ।" ਅਸ਼ੋਕ ਅੰਕਲ ਕਹਿਣ ਲੱਗੇ, "ਬੇਟਾ, ਤੂੰ ਬਾਕੀ ਰਿਸ਼ਤੇਦਾਰਾਂ ਤੋਂ ਪੁੱਛਿਆ? ਬੇਸ਼ੱਕ ਪੁਲਿਸ ਰਿਪੋਰਟ ਲਿਖਾ ਦਿੱਤੀ ਹੈ, ਪਰ ਅਸੀਂ ਰਿਸ਼ਤੇਦਾਰਾਂ ਨੂੰ ਫੋਨ ਕਰਦੇ ਹਾਂ।" ਇੱਧਰ ਰਾਧਾ ਆਪਣੀ ਸਹੇਲੀ ਨਾਲ ਫੋਨ 'ਤੇ ਗੱਲ ਕਰ ਰਹੀ ਸੀ। ਉਹ ਕਹਿ ਰਹੀ ਸੀ, "ਕੀ ਦੱਸਾਂ, ਜਦੋਂ ਦੇ ਮਾਂ-ਪਿਤਾ ਜੀ ਘਰੋਂ ਗਏ ਹਨ, ਮੇਰਾ ਤਾਂ ਮਨ ਹੀ ਨਹੀਂ ਲੱਗਦਾ।" ਰਾਧਾ ਦੀ ਸਹੇਲੀ ਕਹਿਣ ਲੱਗੀ, "ਕੀ ਕਿਹਾ ਰਾਧਾ, ਤੂੰ ਆਪਣੇ ਸੱਸ ਸਹੁਰੇ ਲਈ ਪਰੇਸ਼ਾਨ ਹੈਂ? ਇਹ ਕਿਵੇਂ ਹੋ ਸਕਦਾ ਹੈ?" ਰਾਧਾ ਹੱਸਦੀ ਹੋਈ ਕਹਿਣ ਲੱਗੀ, "ਮੈਂ ਤਾਂ ਐਕਟਿੰਗ ਕਰ ਰਹੀ ਹਾਂ। ਸੱਚ ਤਾਂ ਇਹ ਹੈ ਕਿ ਮੈਨੂੰ ਉਹਨਾਂ ਦੀ ਕਮੀ ਬਿਲਕੁਲ ਮਹਿਸੂਸ ਨਹੀਂ ਹੋ ਰਹੀ। ਅੱਜ ਤਾਂ ਘਰ ਵਿੱਚ ਬਹੁਤ ਸ਼ਾਂਤੀ ਹੈ। ਮਾਂ ਪਿਤਾ ਜੀ ਦੇ ਹੁੰਦੇ ਹੋਏ ਉਹਨਾਂ ਨਾਲ ਲੜਾਈ ਕਰਕੇ ਮੈਨੂੰ ਬਹੁਤ ਮਜ਼ਾ ਆਉਂਦਾ ਸੀ।" ਉਸਦੀ ਸਹੇਲੀ ਕਹਿਣ ਲੱਗੀ, "ਸੁਮਿਤ ਨੂੰ ਕੁਝ ਪਤਾ ਤਾਂ ਨਹੀਂ ਲੱਗਿਆ? ਤੇਰੇ 'ਤੇ ਸ਼ੱਕ ਤਾਂ ਨਹੀਂ?" ਰਾਧਾ ਕਹਿਣ ਲੱਗੀ, "ਨਹੀਂ, ਸੁਮਿਤ ਨੂੰ ਤਾਂ ਪਤਾ ਹੀ ਨਹੀਂ ਕਿ ਮੈਂ ਉਸਦੇ ਮਾਂ ਪਿਤਾ ਜੀ ਨਾਲ ਕਿਹੋ ਜਿਹਾ ਸਲੂਕ ਕਰਦੀ ਸੀ।" ਸਮਾਂ ਬੀਤਦਾ ਜਾ ਰਿਹਾ ਸੀ। ਸੁਮਿਤ ਦੇ ਮਾਂ ਪਿਤਾ ਜੀ ਨੂੰ ਗੁੰਮ ਹੋਇਆਂ ਦਸ ਦਿਨ ਹੋ ਗਏ ਸੀ, ਪਰ ਹਾਲੇ ਤੱਕ ਕੋਈ ਸੁਰਾਗ ਨਹੀਂ ਮਿਲਿਆ ਸੀ। ਇੱਕ ਦਿਨ ਰਾਧਾ ਕਹਿਣ ਲੱਗੀ, "ਸੁਮਿਤ, ਕਦੋਂ ਤੱਕ ਇਸ ਤਰ੍ਹਾਂ ਪਰੇਸ਼ਾਨ ਹੁੰਦੇ ਰਹੋਗੇ? ਹੋ ਸਕਦਾ ਹੈ ਮਾਂ ਪਿਤਾ ਜੀ ਕਿਸੇ ਤੀਰਥ ਯਾਤਰਾ 'ਤੇ ਚਲੇ ਗਏ ਹੋਣ।" ਸੁਮਿਤ ਗੁੱਸੇ ਵਿੱਚ ਬੋਲਦਾ ਹੋਇਆ ਕਹਿਣ ਲੱਗਿਆ ਕਿ ਮਾਂ ਪਿਤਾ ਜੀ ਮੈਨੂੰ ਦੱਸੇ ਬਿਨਾਂ ਕਿਤੇ ਨਹੀਂ ਜਾਂਦੇ। ਸੁਮਿਤ ਬਹੁਤ ਪਰੇਸ਼ਾਨ ਹੋ ਰਿਹਾ ਸੀ। ਉਹ ਆਪਣੇ ਮਾਂ ਪਿਤਾ ਜੀ ਦੇ ਕਮਰੇ ਵਿੱਚ ਗਿਆ। ਕਮਰੇ ਵਿੱਚ ਇੱਕਦਮ ਸੰਨਾਟਾ ਸੀ। ਸੁਮਿਤ ਨੇ ਕਿਹਾ, "ਮਾਂ ਪਿਤਾ ਜੀ, ਤੁਸੀਂ ਕਿੱਥੇ ਚਲੇ ਗਏ?" ਸੁਮਿਤ ਦੇ ਫੋਨ 'ਤੇ ਫੋਨ ਆਇਆ। ਉਸਨੇ ਅਣਮੰਨੇ ਫੋਨ ਨਾਲ ਫੋਨ ਚੁੱਕਿਆ। ਸਮੇਤ ਸੁਮਿਤ ਦਾ ਬੌਸ ਕਹਿਣ ਲੱਗਿਆ ਕਿ ਕੀ ਗੱਲ ਹੈ, ਤੂੰ ਬਿਨਾਂ ਦੱਸੇ ਹੀ ਛੁੱਟੀਆਂ ਕਰ ਰਿਹਾ ਹੈਂ? "ਸਰ, ਮੇਰੀ ਮਾਂ ਪਿਤਾ ਜੀ ਲਾਪਤਾ ਹੋ ਗਏ ਹਨ। ਮੈਂ ਉਹਨਾਂ ਨੂੰ ਲੱਭ ਰਿਹਾ ਹਾਂ।" "ਦੇਖ ਸੁਮਿਤ, ਮੈਂ ਤੇਰੀ ਪਰੇਸ਼ਾਨੀ ਨੂੰ ਚੰਗੀ ਤਰ੍ਹਾਂ ਸਮਝ ਸਕਦਾ ਹਾਂ, ਪਰ ਦਫ਼ਤਰ ਦੇ ਵੀ ਕੁਝ ਨਿਯਮ ਹੁੰਦੇ ਹਨ। ਕੰਪਨੀ ਨੂੰ ਤੇਰੀ ਜ਼ਰੂਰਤ ਹੈ। ਜੇਕਰ ਤੂੰ ਅਗਲੇ ਦੋ ਦਿਨ ਤੱਕ ਨਹੀਂ ਆਇਆ ਤਾਂ ਮੈਂ ਤੇਰੀ ਜਗ੍ਹਾ ਕਿਸੇ ਹੋਰ ਨੂੰ ਰੱਖ ਲਵਾਂਗਾ।" ਰਾਧਾ ਸੁਮਿਤ ਦੇ ਕੋਲ ਆ ਕੇ ਪੁੱਛਣ ਲੱਗੀ, "ਕਿਸ ਦਾ ਫੋਨ ਸੀ?" ਸੁਮਿਤ ਨੇ ਦੱਸਿਆ, "ਦਫ਼ਤਰ ਦੇ ਬੌਸ ਦਾ ਫੋਨ ਸੀ। ਉਹਨਾਂ ਨੇ ਕਿਹਾ ਕਿ ਜੇਕਰ ਦੋ ਦਿਨ ਤੱਕ ਤੂੰ ਕੰਮ 'ਤੇ ਵਾਪਸ ਨਹੀਂ ਆਉਂਦਾ ਤਾਂ ਤੈਨੂੰ ਦਫ਼ਤਰ ਵਿੱਚੋਂ ਕੱਢ ਦਿੱਤਾ ਜਾਵੇਗਾ।" ਰਾਧਾ ਕਹਿਣ ਲੱਗੀ, "ਤਾਂ ਫਿਰ ਤੁਸੀਂ ਕੀ ਸੋਚ ਰਹੇ ਹੋ?" ਸੁਮਿਤ ਕਹਿਣ ਲੱਗਿਆ, "ਮੈਂ ਮਾਂ ਪਿਤਾ ਜੀ ਨੂੰ ਲੱਭੇ ਬਿਨਾਂ ਕੰਮ 'ਤੇ ਨਹੀਂ ਜਾ ਸਕਦਾ।" "ਠੀਕ ਹੈ, ਫਿਰ ਨੌਕਰੀ ਛੱਡ ਦਿਓ, ਫਿਰ ਬੈਠੇ ਰਹੋ ਘਰ।" ਸੁਮਿਤ ਕਹਿਣ ਲੱਗਿਆ, "ਰਾਧਾ, ਮੇਰੇ ਕੱਪੜੇ ਪੈਕ ਕਰ ਦੇ। ਮੈਂ ਆਪਣੇ ਕੰਮ 'ਤੇ ਜਾਵਾਂਗਾ।" ਰਾਧਾ ਕਹਿਣ ਲੱਗੀ, "ਕੀ ਤੁਸੀਂ ਸੱਚਮੁੱਚ ਜਾ ਰਹੇ ਹੋ?" "ਹਾਂ, ਮੈਂ ਕੰਮ 'ਤੇ ਜਾਣ ਲਈ ਤਿਆਰ ਹਾਂ। ਜੇਕਰ ਮੈਂ ਨੌਕਰੀ ਨਹੀਂ ਕਰਾਂਗਾ ਤਾਂ ਮਾਂ ਪਿਤਾ ਜੀ ਦੇ ਵਾਪਸ ਆਉਣ ਤੋਂ ਬਾਅਦ ਉਹਨਾਂ ਦੀ ਦੇਖਭਾਲ ਕਿਵੇਂ ਕਰਾਂਗਾ?" ਰਾਧਾ ਕਹਿਣ ਲੱਗੀ, "ਸੁਮਿਤ, ਕੀ ਤੁਹਾਨੂੰ ਸੱਚਮੁੱਚ ਲੱਗਦਾ ਹੈ ਕਿ ਮਾਂ ਪਿਤਾ ਜੀ ਕਦੇ ਵਾਪਸ ਆਉਣਗੇ?"
ਕੀ ਮਤਲਬ ਹੈ ਤੇਰਾ ਰਾਧਾ? ਮਤਲਬ ਸਮਿਤ, ਕਿੰਨੇ ਦਿਨ ਹੋ ਗਏ। ਜੇਕਰ ਉਹਨਾਂ ਨੇ ਵਾਪਸ ਆਉਣਾ ਹੁੰਦਾ, ਹੁਣ ਤੱਕ ਆ ਜਾਂਦੇ। ਕਿਤੇ ਇਹ ਤਾਂ ਨਹੀਂ ਕਿ। ਰਾਧਾ ਦੀ ਗੱਲ ਹਜੇ ਪੂਰੀ ਨਹੀਂ ਹੋਈ ਸੀ, ਸਮਿਤ ਕਹਿਣ ਲੱਗਿਆ, ਮੈਂ ਕੋਈ ਬੇਵਕੂਫ਼ ਨਹੀਂ ਹਾਂ। ਮਾਂ-ਪਿਤਾ ਜੀ ਮੈਨੂੰ ਛੱਡ ਕੇ ਕਿਤੇ ਨਹੀਂ ਜਾਣਗੇ। ਕੁਝ ਨਾ ਕੁਝ ਤਾਂ ਜ਼ਰੂਰ ਹੋਇਆ ਹੈ। ਪਤਾ ਤਾਂ ਮੈਂ ਲਗਾ ਕੇ ਹੀ ਰਹਾਂਗਾ। ਰਾਧਾ ਕਹਿਣ ਲੱਗੀ, ਜੇਕਰ ਤੁਸੀਂ ਦਿੱਲੀ ਜਾ ਰਹੇ ਹੋ ਤਾਂ ਮੈਨੂੰ ਵੀ ਆਪਣੇ ਨਾਲ ਲੈ ਜਾਓ। ਹੁਣ ਮੇਰਾ ਇੱਥੇ ਇਕੱਲੀ ਦਾ ਕੀ ਕੰਮ? ਸਮਿਤ ਨੇ ਕਿਹਾ, ਨਹੀਂ ਰਾਧਾ, ਤੈਨੂੰ ਇੱਥੇ ਹੀ ਰਹਿਣਾ ਪਵੇਗਾ। ਪਰ ਕਿਉਂ ਸਮਿਤ? ਦੇਖ ਰਾਧਾ, ਜੇਕਰ ਮਾਂ-ਪਿਤਾ ਜੀ ਵਾਪਸ ਆਏ ਤਾਂ ਉਹ ਬਹੁਤ ਪਰੇਸ਼ਾਨ ਹੋ ਜਾਣਗੇ। ਰਾਧਾ ਕਹਿਣ ਲੱਗੀ, ਸਮਿਤ, ਮੈਂ ਇਕੱਲੀ ਇੱਥੇ ਕਿਵੇਂ ਰਹਾਂਗੀ? ਪਰ ਜੇ ਤੁਸੀਂ ਕਹਿੰਦੇ ਹੋ ਤਾਂ ਮੈਂ ਇੱਥੇ ਰੁਕ ਜਾਂਦੀ ਹਾਂ। ਸਮਿਤ ਨੇ ਕਿਹਾ, ਜੇਕਰ ਮਾਂ-ਪਿਤਾ ਜੀ ਘਰ ਆ ਗਏ ਤਾਂ ਮੈਨੂੰ ਫ਼ੋਨ ਜ਼ਰੂਰ ਕਰ ਦੇਣਾ। ਕੀ ਸੱਚਮੁੱਚ ਸ਼ਾਮ ਤੇ ਸ਼ਾਂਤੀ ਵਾਪਸ ਆਉਣਗੇ? ਕੀ ਰਾਧਾ ਦੀ ਸੱਚਾਈ ਕਦੇ ਸਮਿਤ ਦੇ ਸਾਹਮਣੇ ਆਵੇਗੀ? ਇਹ ਜਾਣਨ ਲਈ ਕਹਾਣੀ ਦਾ ਅਗਲਾ ਭਾਗ ਜ਼ਰੂਰ ਸੁਣਨਾ। ਕਹਾਣੀ ਦਾ ਅਗਲਾ ਭਾਗ ਕੱਲ੍ਹ ਆਵੇਗਾ। ਤਦ ਤੱਕ ਲਈ ਹੱਸਦੇ ਵੱਸਦੇ ਰਹੋ। ਰੱਬ ਰਾਖਾ।